ਸੈਲ ਪੱਥਰ ਮੈਂ ਜੰਤੇ ਉਪਾਏ, ਤਾ ਕਾ ਰਿਜ਼ਕ ਆਗੇ ਕਰ ਧਰਿਆ। ਪੱਥਰ ਆਪਾਂ ਜਾਣਦੇ ਹਾਂ ਕਿ ਵੱਡੀਆਂ ਵੱਡੀਆਂ ਵਦਾਨ ਦੀਆਂ ਜਾਂ ਹਥੌੜੇ ਦੀਆਂ ਸੱਟਾਂ ਮਾਰੀ ਦੀਆਂ ਨੇ, ਤੇ ਫੇਰ ਜਦੋਂ ਟੁੱਟਦਾ ਹੈ ਤੇ ਫੇਰ ਉਹਦੇ ਦੋ ਟੋਟੇ ਹੁੰਦੇ ਨੇ, ਜਾਂ ਕਿਸੇ ਵੱਢਣ ਵਾਲੇ, ਕੱਟਣ ਵਾਲੇ ਦੇ ਨਾਲ ਕੱਟਦੇ ਤੇ ਫੇਰ ਕੱਟਿਆ ਜਾਂਦਾ ਹੈ। ਪਰਮਾਤਮਾ ਨੇ ਪੱਥਰਾਂ ਦੇ ਵਿੱਚ ਜੀਵ ਵੀ ਪੈਦਾ ਕੀਤੇ, ਪੱਥਰਾਂ ਦੇ ਵਿੱਚ। ਤੇ ਹੁਣ ਵੇਖੋ, ਪੱਥਰਾਂ ਵਿੱਚ ਜੀਵ ਪੈਦਾ ਕਰਕੇ ਵੀ ਉੱਥੇ ਭੁੱਖਾ ਨਹੀਂ ਮਰਦਾ ਜੀਵ, ਜਿਉਂਦਾ ਜਾਗਦਾ ਨਿਕਲ ਆਉਂਦਾ ਏ। ਤੇ ਫਿਰ ਪਰਮਾਤਮਾ ਤੇ ਪੱਥਰਾਂ ਵਿੱਚ ਵੀ ਹੈਗਾ। ਸੈਲ ਪੱਥਰ ਮੈਂ ਜੰਤੇ ਉਪਾਏ, ਤਾ ਕਾ ਰਿਜ਼ਕ ਆਗੇ ਕਰ ਧਰਿਆ। ਉਹਨਾਂ ਨੂੰ ਪੱਥਰਾਂ ਵਿੱਚ ਪੈਦਾ ਕਰਕੇ ਤੇ ਰਿਜ਼ਕ ਵੀ ਉਹਨਾਂ ਦੇ ਅੱਗੇ ਰੱਖਿਆ ਕਿ ਉਹ ਪੱਥਰ ਦੇ ਵਿੱਚ ਭੁੱਖਾ ਵੀ ਨਾ ਮਰ ਸਕੇ ਕਿਤੇ। ਰੱਬ ਉੱਥੇ ਵੀ ਹੈ। ਦੂਜੀ ਗੱਲ ਆ, ਧਰਤੀ ਦੇ ਥੱਲੇ ਨਹੀਂ ਸਾਨੂੰ ਪਤਾ ਕੀ ਕੀ ਵਰਤ ਰਿਹਾ ਹੈ। ਆਪਾਂ ਧਰਤੀ ਦੇ ਉੱਪਰਲਾ ਹੀ ਵੇਖ ਸਕਦੇ ਹਾਂ ਨਾ, ਆਕਾਸ਼ ਵਿੱਚ ਕੀ ਹੈ ਸਾਨੂੰ ਨਹੀਂ ਪਤਾ, ਪਰ ਪਰਮਾਤਮਾ ਧਰਤੀ ਦੇ ਥੱਲੇ ਵੀ ਹੈ ਤੇ ਆਕਾਸ਼ ਦੇ ਵਿੱਚ ਵੀ ਉਹ ਮਾਲਕ ਹੈ। ਕਿਉਂ? 42 ਲੱਖ ਜੀਵ ਜੰਤੂ ਜਿਹੜੀਆਂ ਜੂਨਾਂ ਨੇ ਐਸ ਧਰਤੀ ਦੇ ਉੱਤੇ ਨੇ, 42 ਲੱਖ ਧਰਤੀ ਦੇ ਥੱਲੇ ਨੇ, ਪਾਣੀ ਵਿੱਚ ਪੈਦਾ ਕੀਤੀਆਂ ਨੇ। ਪਰਮਾਤਮਾ 84 ਲੱਖ ਜੂਨਾਂ ਨੂੰ ਹੀ ਰੋਟੀ ਦਿੰਦਾ ਹੈ।